ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਸੂਜੀ ਦੇ ਲੱਡੂ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ ਨਰਮ ਬਣ ਕੇ ਤਿਆਰ ਹੋਣਗੇ ਜੇ ਤੁਸੀਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਤਿਉਹਾਰਾਂ ਦੇ ਸੀਜ਼ਨ ਵਿੱਚ ਤੁਸੀਂ ਘਰੇ ਬਣਾ ਕੇ ਇਹਨਾਂ ਨੂੰ ਤਿਆਰ ਕਰ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੂਜੀ ਦੇ ਲੱਡੂ ਦੀ ਰੈਸਪੀ ਸ਼ੁਰੂ ਕਰਦੇ ਹਾਂ, ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਸੂਜੀ ਦੇ ਲੱਡੂ ਬਣਾਉਣ ਲਈ ਅਸੀਂ ਤੁਸੀਂ ਕੋਈ ਵੀ ਕੱਪ ਜਾਂ ਕੋਲੀ ਜਿਹੜੀ ਆ ਉਹ ਸੈੱਟ ਕਰ ਲੈਣੀ ਆ। ਸਾਰਾ ਨਾਪ ਅਸੀਂ ਇਸੇ ਕੋਲੀ ਨਾਲ ਲਵਾਂਗੇ। ਇੱਕ ਖੁੱਲ੍ਹਾ ਬਾਉਲ ਲੈ ਲਾਂਗੇ, ਇਹਦੇ ਵਿੱਚ ਪਾਵਾਂਗੇ ਦੋ ਕੋਲੀਆਂ ਭਰ ਕੇ ਅਸੀਂ ਸੂਜੀ ਦੀਆਂ। ਸੂਜੀ ਤੁਸੀਂ ਮੋਟੀ ਵਾਲੀ, ਬਰੀਕ ਵਾਲੀ ਕੋਈ ਵੀ ਇੱਥੇ ਲੈ ਸਕਦੇ ਹੋ ਜਿਹੜੀ ਤੁਹਾਡੇ ਕੋਲ ਹੈਗੀ ਆ। ਦੋ ਕੋਲੀਆਂ ਇਹਦੇ ਵਿੱਚ ਅਸੀਂ ਸੂਜੀ ਦੀ ਨਾਪ ਕੇ ਲਈਆਂ ਨੇ ਤੇ ਇਹਦੇ ਵਿੱਚ ਪਾਵਾਂਗੇ ਇੱਕ ਕੋਲੀ ਅਸੀਂ ਦੁੱਧ ਦੀ। ਦੁੱਧ ਤੁਸੀਂ ਗਾਂ ਦਾ, ਮੱਝ ਦਾ ਕੋਈ ਵੀ ਲੈ ਸਕਦੇ ਹੋ। ਦੁੱਧ ਨੂੰ ਉਬਾਲੀ ਦੇ ਕੇ ਥੋੜ੍ਹਾ ਠੰਡਾ ਕਰਕੇ ਹੀ ਲੈਣਾ ਅਸੀਂ, ਕੱਚਾ ਦੁੱਧ ਨਹੀਂ ਪਾਉਣਾ ਇਹਦੇ ਵਿੱਚ। ਪਹਿਲਾਂ ਇੱਕ ਕੋਲੀ ਅਸੀਂ ਦੁੱਧ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਦੋ ਕੋਲੀਆਂ ਹੀ ਅਸੀਂ ਦੁੱਧ ਦੀਆਂ ਐਡ ਕਰਾਂਗੇ। ਦੋ ਕੋਲੀਆਂ ਅਸੀਂ ਸੂਜੀ ਲਈ ਸੀ ਤੇ ਦੋ ਕੋਲੀਆਂ ਹੀ ਇਹਦੇ ਵਿੱਚ ਦੁੱਧ ਦੀਆਂ ਐਡ ਕਰਾਂਗੇ। ਚੰਗੀ ਤਰ੍ਹਾਂ ਅਸੀਂ ਸੂਜੀ ਨੂੰ ਦੁੱਧ ਵਿੱਚ ਮਿਕਸ ਕਰ ਲੈਣਾ ਆ, ਜ਼ਿਆਦਾ ਗਰਮ ਨਾ ਹੋਵੇ ਤੁਹਾਡਾ ਦੁੱਧ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਅਸੀਂ ਪੰਦਰਾਂ ਮਿੰਟ ਲਈ ਰੈਸਟ 'ਤੇ ਰੱਖ ਦਾਂਗੇ ਤਾਂ ਕਿ ਸਾਡੀ ਸੂਜੀ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਵੇ। ਇਹਨੂੰ ਢੱਕ ਕੇ ਅਸੀਂ ਪੰਦਰਾਂ ਤੋਂ ਵੀਹ ਮਿੰਟ ਲਈ ਅਸੀਂ ਰੈਸਟ 'ਤੇ ਰੱਖ ਦਾਂਗੇ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਸੂਜੀ ਦੇ ਲੱਡੂ ਬਣਾਉਣ ਲਈ ਜਿਹੜੀ ਵੀ ਤੁਸੀਂ ਕੜਾਹੀ ਜਾਂ ਤੁਸੀਂ ਪੈਨ ਲੈ ਰਹੇ ਹੋ, ਉਹ ਹਮੇਸ਼ਾ ਜਿਹੜਾ ਭਾਰੀ ਤਲੇ ਵਾਲਾ ਹੀ ਲੈਣਾ ਆ। ਇਹਦੇ ਵਿੱਚ ਪਾਵਾਂਗੇ ਅਸੀਂ ਦੋ ਚਮਚ ਦੇਸੀ ਘਿਓ ਦੇ। ਸਿਰਫ ਦੋ ਚਮਚ ਦੇਸੀ ਘਿਓ ਵਿੱਚ ਅਸੀਂ ਸੂਜੀ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ, ਬਿਲਕੁਲ ਸੌਫਟ ਬਣ ਕੇ ਤਿਆਰ ਹੋਣਗੇ। ਅਤੇ ਇਹਦੇ ਵਿੱਚ ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ। ਮੈਂ ਥੋੜ੍ਹੇ ਜਿਹੇ ਦਾਖਾਂ, ਬਦਾਮ ਅਤੇ ਕਾਜੂ ਲਏ ਸੀਗੇ। ਤੁਸੀਂ ਇਹਨਾਂ ਨੂੰ ਬਰੀਕ ਪੀਸ ਕੇ ਵੀ ਐਡ ਕਰ ਸਕਦੇ ਹੋ। ਇਹਨਾਂ ਨੂੰ ਦੋ ਸੈਕਿੰਡ ਲਈ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ ਦੇਸੀ ਘਿਓ ਵਿੱਚ। ਅਸੀਂ ਦੇਸੀ ਘਿਓ ਵਿੱਚ ਬਣਾ ਕੇ ਹੀ ਤਿਆਰ ਕਰਾਂਗੇ ਕਿਉਂਕਿ ਦੇਸੀ ਘਿਓ ਵਿੱਚ ਬਣਾਈ ਹੋਈ ਮਠਿਆਈ ਹੈ ਜਿਹੜਾ ਉਹ ਦਾ ਟੇਸਟ ਹੈ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਦੋ ਸੈਕਿੰਡ ਲਈ ਅਸੀਂ ਇਹਨਾਂ ਨੂੰ ਫਰਾਈ ਕਰ ਲਿਆ, ਜ਼ਿਆਦਾ ਫਰਾਈ ਨਹੀਂ ਕਰਨਾ, ਨਹੀਂ ਤਾਂ ਜਿਹੜੀ ਅਸੀਂ ਕਿਸ਼ਮਿਸ਼ ਪਾਈ ਹੈ ਉਹ ਜਲ ਕੇ ਤੇ ਕਾਫੀ ਜ਼ਿਆਦਾ ਬਰਾਊਨ ਹੋ ਜਾਂਦਾ ਉਹਦਾ ਕਲਰ। ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਅਸੀਂ ਇਸੇ ਘਿਓ ਵਿੱਚ ਜਿਹੜਾ ਦੁੱਧ ਵਿੱਚ ਸੂਜੀ ਭਿਓ ਕੇ ਰੱਖੀ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਗੈਸ ਦੀ ਫਲੇਮ ਬਿਲਕੁਲ ਲੋ ਰੱਖਣੀ ਆ ਇਸ ਟਾਈਮ 'ਤੇ, ਅਸੀਂ ਹਾਈ ਫਲੇਮ 'ਤੇ ਨਹੀਂ ਅਸੀਂ ਕੋਈ ਕੁਕਿੰਗ ਕਰਨੀ। ਸਾਰੀ ਕੁਕਿੰਗ ਅਸੀਂ ਬਿਲਕੁਲ ਸਲੋ ਗੈਸ 'ਤੇ ਹੀ ਕਰਨੀ ਆ। ਸਾਰਾ ਅਸੀਂ ਦੇਖੋ ਇਹ ਬੈਟਰ ਇਹਦੇ ਵਿੱਚ ਐਡ ਕਰ ਲਿਆ। ਅਸੀਂ ਘਿਓ ਸਿਰਫ ਉਹੀ ਦੋ ਚਮਚ ਜਿਹੜੇ ਪਹਿਲਾਂ ਪਾਏ ਸੀ ਉਹੀ ਯੂਜ਼ ਕਰਨਾ, ਜ਼ਿਆਦਾ ਘਿਓ ਅਸੀਂ ਯੂਜ਼ ਨਹੀਂ ਕਰਨਾ ਹੈਗਾ ਇੱਥੇ। ਦੇਖੋ ਤੁਹਾਨੂੰ ਪਹਿਲਾਂ ਕਾਫੀ ਜ਼ਿਆਦਾ ਇਹ ਗਾੜਾ ਲੱਗੂਗਾ ਘੋਲ, ਪਰ ਜਿਵੇਂ ਜਿਵੇਂ ਇਹ ਸੂਜੀ ਸਾਡੀ ਪੱਕਦੀ ਜਾਊਗੀ ਉਵੇਂ ਉਵੇਂ ਕੜਾਹੀ ਨੂੰ ਜਿਹੜੀ ਛੱਡਦੀ ਜਾਊਗੀ। ਪਹਿਲਾਂ ਕਾਫੀ ਜ਼ਿਆਦਾ ਚਿਪਚਿਪਾਪਣ ਆ ਜਾਂਦਾ ਇਹਦੇ ਵਿੱਚ, ਇਹ ਚਿਪਕਣ ਲੱਗ ਜਾਂਦੀ ਹੈ ਕੜਾਹੀ ਨੂੰ, ਪਰ ਤੁਸੀਂ ਇਹਨੂੰ ਬਿਲਕੁਲ ਨਹੀਂ ਛੱਡਣਾ, ਲਗਾਤਾਰ ਚਲਾਉਂਦੇ ਹੋਏ ਪੰਦਰਾਂ ਤੋਂ ਵੀਹ ਮਿੰਟ ਲੱਗਣਗੇ ਤੁਹਾਨੂੰ।
ਲਗਾਤਾਰ ਚਲਾਉਂਦੇ ਹੋਏ ਅਸੀਂ ਸੂਜੀ ਨੂੰ ਪਕਾਉਣਾ ਆ। ਜਿਵੇਂ ਜਿਵੇਂ ਸਾਡੀ ਸੂਜੀ ਭੁੰਨਦੀ ਜਾਊਗੀ, ਉਵੇਂ ਉਵੇਂ ਹੀ ਕੜਾਹੀ ਨੂੰ ਛੱਡਦੀ ਜਾਊਂਗੀ। ਬਿਲਕੁਲ ਇੱਕਦਮ ਡਰਾਈ ਹੋ ਜਾਂਦੀ ਹੈ ਜਦੋਂ ਇਹ ਭੁੰਨ ਕੇ ਚੰਗੀ ਤਰ੍ਹਾਂ ਤਿਆਰ ਹੋ ਜਾਂਦੀ ਹੈ। ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ। ਤਿਉਹਾਰਾਂ ਦੇ ਮੌਸਮ ਵਿੱਚ ਤੁਸੀਂ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ, ਕਿਉਂਕਿ ਮਠਿਆਈਆਂ ਵਿੱਚ ਅੱਜ ਕੱਲ੍ਹ ਮਿਟਾ ਮਿਲਾਵਟ ਬਹੁਤ ਜ਼ਿਆਦਾ ਆਉਂਦੀ ਹੈ, ਜਿਹੜੀਆਂ ਅਸੀਂ ਮਾਰਕੀਟ ਤੋਂ ਲੈ ਕੇ ਖਾਂਦੇ ਹਾਂ। ਤੁਸੀਂ ਇਸ ਤਰੀਕੇ ਨਾਲ ਘਰੇ ਬਣਾ ਕੇ ਝਟਪਟ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੁੰਦੇ ਆ ਅਤੇ ਹਾਈਜੀਨਿਕ ਤਰੀਕੇ ਨਾਲ ਅਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਘਰ ਦੇ ਸਮਾਨ ਨਾਲ ਹੀ ਅਸੀਂ ਹਰ ਇੱਕ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਹਾਂ। ਲਗਾਤਾਰ ਚਲਾਉਂਦੇ ਹੋਏ ਅਸੀਂ ਬਿਲਕੁਲ ਨਹੀਂ ਛੱਡਣਾ ਹੈਗਾ ਇਹਨੂੰ। ਦੇਖੋ, ਇਸ ਤਰੀਕੇ ਨਾਲ ਮੈਨੂੰ ਦਸ ਮਿੰਟ ਹੋ ਚੁੱਕੇ ਆ ਇਹਨਾਂ ਨੂੰ ਭੁੰਨਦੇ ਹੋਏ। ਜਿਵੇਂ ਜਿਵੇਂ ਭੁੰਨਦੀ ਜਾ ਰਹੀ ਹੈ, ਉਵੇਂ ਉਵੇਂ ਇਹ ਕੜਾਹੀ ਨੂੰ ਛੱਡਣੀ ਛੱਡਦੀ ਜਾਊਂਗੀ। ਜਦੋਂ ਇਹ ਭੁੰਨ ਕੇ ਤਿਆਰ ਹੋ ਜਾਂਦੀ ਹੈ ਤਾਂ ਇਹਦੇ ਵਿੱਚੋਂ ਖੁਸ਼ਬੂ ਵੀ ਬੜੀ ਵਧੀਆ ਆਉਣ ਲੱਗ ਜਾਂਦੀ ਹੈ। ਲਗਾਤਾਰ ਚਲਾਉਂਦੇ ਹੋਏ ਅਸੀਂ ਭੁੰਨ ਲਾਂਗੇ ਇਹਨੂੰ। ਬਿਲਕੁਲ ਇਹਦਾ ਕੱਚਾ ਫਲੇਵਰ ਅਸੀਂ ਦੂਰ ਕਰਨਾ ਆ, ਕੱਚਾਪਣ ਇਹਦਾ ਬਿਲਕੁਲ ਨਾ ਰਹੇ ਇਹਦੇ ਵਿੱਚ। ਦੇਖੋ, ਇਸ ਤਰੀਕੇ ਨਾਲ ਅਸੀਂ ਸਾਰੀ ਭੁੰਨ ਕੇ ਤਿਆਰ ਕਰ ਲਈ ਆ। ਬਿਲਕੁਲ ਭੁੰਨ ਕੇ ਤਿਆਰ ਹੈ ਤੇ ਖੁਸ਼ਬੂ ਵੀ ਆਉਣ ਲੱਗ ਗਈ ਆ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਇਸੇ ਇਹਨੂੰ ਕਿਸੇ ਖੁੱਲ੍ਹੇ ਬਰਤਨ ਵਿੱਚ ਕੱਢ ਲਾਂਗੇ ਤਾਂ ਕਿ ਇਹ ਥੋੜ੍ਹੀ ਜਿਹੀ ਠੰਡੀ ਹੋ ਜਾਵੇ। ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਜਦੋਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਜਾਂਦੀ ਹੈ ਤਾਂ ਇਹਨਾਂ ਨੂੰ ਇਸ ਕਿਸੇ ਖੁੱਲ੍ਹੇ ਬਰਤਨ ਵਿੱਚ ਠੰਡੀ ਹੋਣ ਲਈ ਰੱਖ ਦਾਂਗੇ। ਜ਼ਿਆਦਾ ਠੰਡੀ ਨਹੀਂ ਕਰਨੀ ਅਸੀਂ, ਇੰਨਾ ਕੁ ਠੰਡੀ ਹੋਵੇ ਕਿ ਸਾਡਾ ਹੱਥ ਲੱਗ ਸਕੇ। ਇੱਧਰ ਅਸੀਂ ਇਹਦੇ ਵਿੱਚ ਲਈ ਮਿੱਠਾ ਜਿਹੜਾ ਜਿਹੜਾ ਤਿਆਰ ਕਰਾਂਗੇ। ਇੱਕ ਕੌਲੀ ਅਸੀਂ ਸੂ ਦੋ ਕੌਲੀਆਂ ਸੂਜੀ ਲਈ ਅਸੀਂ ਇੱਕ ਕੌਲੀ ਚੀਨੀ ਦੀ ਪਾਵਾਂਗੇ ਅਤੇ ਫਲੇਵਰ ਲਈ ਦੋ ਇਲਾਇਚੀਆਂ ਪਾਵਾਂਗੇ, ਕਿਉਂਕਿ ਸੂ ਜਿਹੜੀ ਚੀਨੀ ਹੁੰਦੀ ਹੈ, ਜਦੋਂ ਇਹਨੂੰ ਪੀਸ ਕੇ ਤਿਆਰ ਕਰਦੇ ਆ ਤਾਂ ਫੁੱਲ ਕੇ ਕਾਫੀ ਜ਼ਿਆਦਾ ਡਬਲ ਹੋ ਜਾਂਦੀ ਹੈ। ਇਹ ਚੀਨੀ ਦਾ ਪਾਊਡਰ ਬਣਾ ਕੇ ਅਸੀਂ ਤਿਆਰ ਕਰ ਲਿਆ ਆ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਅਤੇ ਆਪਣੇ ਡਰਾਈ ਫਰੂਟ ਵੀ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਦੋ ਕੌਲੀਆਂ ਸੂਜੀ ਲਈ ਜਿਹੜੀ ਇੱਕ ਕੌਲੀ ਚੀਨੀ ਬਿਲਕੁਲ ਪਰਫੈਕਟ ਹੁੰਦੀ ਹੈ, ਨਾ ਹੀ ਜ਼ਿਆਦਾ ਮਿੱਠਾ ਜ਼ਿਆਦਾ ਹੁੰਦਾ ਅਤੇ ਨਾ ਹੀ ਘੱਟ ਹੁੰਦਾ ਆ। ਬਿਲਕੁਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਅਸੀਂ ਹੱਥਾਂ ਨਾਲ ਮਿਕਸ ਕਰ ਲਾਂਗੇ ਅਤੇ ਇਹਦੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਬਹੁਤ ਹੀ ਜ਼ਿਆਦਾ ਸੋਫਟ ਬਣ ਕੇ ਤਿਆਰ ਹੋਣਗੇ। ਜ਼ਿਆਦਾ ਗਰਮ ਵਿੱਚ ਅਸੀਂ ਚੀਨੀ ਮਿਕਸ ਨਹੀਂ ਕਰਨੀ, ਥੋੜ੍ਹਾ ਜਿਹਾ ਜਿਵੇਂ ਸਾਡਾ ਹੱਥ ਲੱਗ ਸਕੇ ਇੰਨਾ ਕੁ ਗਰਮ ਹੋਣਾ ਚਾਹੀਦਾ ਸਾਡਾ ਇਹ ਸੂਜੀ, ਇੰਨੀ ਕੁ ਗਰਮ ਹੋਵੇ ਕਿ ਸਾਡਾ ਹੱਥ ਲੱਗ ਸਕੇ। ਜ਼ਿਆਦਾ ਗਰਮ ਵਿੱਚ ਅਸੀਂ ਚੀਨੀ ਨਹੀਂ ਪਾਣੀ ਹੈਗੀ, ਨਹੀਂ ਤਾਂ ਇਹ ਪਾਣੀ ਛੱਡਣੇ ਸ਼ੁਰੂ ਕਰ ਦਿੰਦੇ ਆ। ਦੇਖੋ, ਇਸ ਤਰੀਕੇ ਨਾਲ ਅਸੀਂ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਇਆ। ਜੇ ਤੁਸੀਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਬਿਲਕੁਲ ਤੁਹਾਡੇ ਪਰਫੈਕਟ ਅਤੇ ਨਰਮ ਬਣ ਕੇ ਤਿਆਰ ਹੋਣਗੇ ਲੱਡੂ। ਇਸ ਤਰੀਕੇ ਨਾਲ ਅਸੀਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਬਹੁਤ ਇੱਕ ਵਾਰ ਜ਼ਰੂਰ ਟਰਾਈ ਕਰਨਾ ਅਤੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਵੱਟ ਕੇ ਤਿਆਰ ਕਰ ਲਾਂਗੇ। ਇਹਨਾਂ ਲੱਡੂਆਂ ਨੂੰ ਤੁਸੀਂ ਦਸ ਤੋਂ ਪੰਦਰਾਂ ਦਿਨ ਫਰਿੱਜ ਵਿੱਚ ਰੱਖ ਕੇ ਸਟੋਰ ਕਰ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਜਦੋਂ ਵੀ ਤੁਹਾਡਾ ਮਨ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਲੱਡੂ ਬਣਾ ਕੇ ਖਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇੱਕ ਕੌਲੀ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਰੋਲ ਰੋਲ ਵੀ ਕਰ ਸਕਦੇ ਹੋ। ਜੇ ਤੁਹਾਡੇ ਨਾਲ ਹੱਥਾਂ ਨਾਲ ਨਹੀਂ ਚੰਗੀ ਤਰ੍ਹਾਂ ਸ਼ੇਪ ਆ ਰਹੀ ਹੈਗੀ ਤਾਂ ਤੁਸੀਂ ਕੌਲੀ ਵਿੱਚ ਪਾ ਕੇ ਇਹਦੀ ਸ਼ੇਪ ਬਣਾ ਸਕਦੇ ਹੋ। ਸਾਡੇ ਲੱਡੂ ਬਣ ਕੇ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅੱਜ ਵਾਲੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।